Welcome. Thank you, thank you.
ਹਾਂਜੀ, ਸਾਡੇ ਨਾਲ ਨੇ ਸ਼੍ਰੀਮਤੀ ਜਸਵੀਰ ਕੌਰ, ਜਿਨ੍ਹਾਂ ਨੂੰ ਕਿ ਪੰਜਾਬ ਸਰਕਾਰ ਵੱਲੋਂ ਰਾਜ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ। ਉੱਤਮ ਸੇਵਾਵਾਂ ਦੇ ਨਾਲ ਨਾਲ ਜਿੱਥੇ ਇਹ ਸਮਾਜ ਸੇਵਾ ਵਿੱਚ ਵੀ ਯੋਗਦਾਨ ਪਾਉਂਦੇ ਰਹੇ ਨੇ, ਸਾਰੀਆਂ ਸੇਵਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਵੱਲੋਂ ਇਹਨਾਂ ਨੂੰ ਰਾਜ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ ਇੱਕ ਬਹੁਤ ਹੀ ਪ੍ਰਸ਼ੰਸਾਯੋਗ ਗੱਲ ਕਹੀ ਜਾ ਸਕਦੀ ਹੈ। ਸਾਡੇ ਨਾਲ ਨੇ ਮੈਡਮ ਜੀ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ, ਤੁਹਾਨੂੰ ਰਾਜ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਗਿਆ ਹੈ?
ਸਰ, ਬਹੁਤ ਮਾਣ ਮਹਿਸੂਸ ਕਰ ਰਹੀ ਹਾਂ ਜੀ, ਬਹੁਤ ਖੁਸ਼ੀ ਹੋ ਰਹੀ ਹੈ ਜੀ।
ਤੇ ਕਿੰਨੇ ਸਾਲ ਤੋਂ ਤੁਸੀਂ ਸੇਵਾਵਾਂ ਦੇ ਰਹੇ ਹੋ ਖੇਡਾਂ ਦੇ ਖੇਤਰ ਦੇ ਵਿੱਚ?
ਖੇਡਾਂ ਦੇ ਖੇਤਰ 'ਚ ਜੀ 1994 ਤੋਂ ਮੈਂ ਜੌਬ ਆ ਮੇਰੀ, ਜੁਆਇਨਿੰਗ ਆ, ਉਦੋਂ ਤੋਂ ਹੀ ਖੇਡਾਂ ਦੇ ਖੇਤਰ ਨਾਲ ਜੁੜੇ ਹੋਏ ਆ। ਪਰ 2013 ਦੇ ਵਿੱਚ ਮੈਂ ਇੱਥੇ ਦੋਰਾਹਾ ਸਕੂਲ ਦੇ ਵਿੱਚ ਟਰਾਂਸਫਰ ਕਰਵਾ ਕੇ ਆਈ ਸੀ। ਇੱਥੇ ਇੱਕ ਮੈਨੂੰ ਬਹੁਤ ਵਧੀਆ ਪਲੇਟਫਾਰਮ ਮਿਲਿਆ, ਕਿਉਂਕਿ ਪਹਿਲਾਂ ਜਿਹੜੀ ਮੇਰੀ ਮੋਸਟਲੀ ਜਿਹੜੀ ਜੌਬ ਆ ਮਿਡਲ ਸਕੂਲਾਂ 'ਚ ਸੀ, ਜਦ ਨੂੰ ਬੱਚੇ ਤਿਆਰ ਕਰੀਦੇ ਨੇ ਉਹ ਨਿਕਲ ਜਾਂਦੇ ਨੇ। ਪਰ ਇੱਥੇ ਆ ਕੇ ਇੱਕ ਬਹੁਤ ਵਧੀਆ ਪਲੇਟਫਾਰਮ ਮਿਲਿਆ। ਇੱਥੇ ਆ ਕੇ ਮੈਂ weight lifting ਦੀ ਟ੍ਰੇਨਿੰਗ ਬੱਚਿਆਂ ਨੂੰ ਸ਼ੁਰੂ ਕਰਵਾਈ ਤੇ ਜਿਹਦਾ ਰਿਜ਼ਲਟ ਤੁਹਾਡੇ ਅੱਜ ਸਾਹਮਣੇ ਆ ਜੀ।
ਬਿਲਕੁਲ ਜੀ, weight lifting ਦੇ ਬੱਚਿਆਂ ਨੂੰ ਵੀ ਜੋ ਇੰਡੀਪੈਂਡੈਂਸ ਡੇ ਦੇ ਉੱਪਰ ਸਨਮਾਨਿਤ ਕੀਤਾ ਗਿਆ ਸੀਗਾ ਐਸਡੀਐਮ ਵੱਲੋਂ। ਤੇ ਗਰਾਊਂਡ ਲੈਵਲ ਤੇ ਮੈਂ ਬੱਚਿਆਂ ਨਾਲ ਗੱਲਬਾਤ ਕੀਤੀ ਆ ਤੇ ਬਹੁਤ ਸਾਰੇ ਬੱਚੇ ਜੋ ਖਿਡਾਰੀ ਨੇ ਤੁਹਾਡੇ ਵੱਲੋਂ, ਉਹ ਪੁਲਿਸ ਵਿੱਚ, ਅਰਧ ਬਲ ਸੈਨਾ, ਜੋ ਅਰਧ ਬਲ ਸੈਨਾ ਹੁੰਦੀ ਹੈ ਉਸ ਵਿੱਚ ਅਤੇ ਹੋਰ ਮਹਿਕਮਿਆਂ ਵਿੱਚ ਉੱਚ ਅਧਿਕਾਰੀਆਂ, ਉੱਚ ਅਹੁਦਿਆਂ ਉੱਪਰ ਬਿਰਾਜਮਾਨ ਨੇ। ਤੇ ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੁੰਦਾ?
ਜਦੋਂ ਕਿਸੇ ਟੀਚਰ ਦਾ ਜਾਂ ਕਿਸੇ ਕੋਚ ਦਾ ਖਿਡਾਇਆ ਬੱਚਾ ਕਿਸੇ ਲੈਵਲ ਤੱਕ ਇੱਕ ਤੱਕ ਪਹੁੰਚਦਾ, ਮਤਲਬ ਵੀ ਕੋਚ ਤੋਂ ਵੱਧ ਜਾਂ ਜਿਹਨੇ ਉਹਨੂੰ ਮਤਲਬ ਬੇਸਿਕ ਸਿਖਾਇਆ, ਉਹ ਤੋਂ ਵੱਧ ਖੁਸ਼ੀ ਕਿਸੇ ਨੂੰ ਨਹੀਂ ਹੁੰਦੀ ਜੀ। ਸਭ ਤੋਂ ਉਸ ਟਾਈਮ ਮਾਂ ਪਿਓ ਨੇ ਤਾਂ ਖੁਸ਼ ਹੋਣਾ ਹੀ ਹੁੰਦਾ, ਪਰ ਜਿਹੜਾ ਉਹਦਾ ਗੁਰੂ ਹੁੰਦਾ ਜੀ, ਉਸ ਤੋਂ ਵੱਧ ਖੁਸ਼ੀ ਕਿਸੇ ਹੋਰ ਨੂੰ ਹੋ ਨਹੀਂ ਸਕਦੀ, ਕਿਉਂਕਿ ਉਸ ਟਾਈਮ ਉਹਨੂੰ ਲੱਗਦਾ ਹੁੰਦਾ ਵੀ ਮੇਰੀ ਮਿਹਨਤ ਨੂੰ ਆ ਜਿਹੜਾ ਉਹ ਬੂਰ ਪੈ ਗਿਆ।
ਉਹਨੂੰ ਫਲ ਲੱਗ ਗਿਆ।
ਬੱਚਿਆਂ ਦੇ ਵਿੱਚ ਥੋੜ੍ਹਾ ਜਿਹਾ ਡਿਸਪਲਿਨ ਦੀ ਵੀ ਘਾਟ ਹੈ ਤੇ ਡਰੱਗ ਐਡਿਕਸ਼ਨ ਦਾ ਖਤਰਾ ਵੀ ਬੱਚਿਆਂ ਦੇ ਉੱਪਰ ਮੰਡਰਾ ਰਿਹਾ ਹੈ। ਟੈਕਨੋਲੋਜੀ ਦੇ ਜੋ ਮਿਸਯੂਜ਼ ਆ, ਉਹ ਵੀ ਹੋ ਰਹੀ ਹੈ ਤੇ ਲੱਗਦਾ ਵੀ ਸਿੱਖਿਆ ਦੇ ਨਾਲ ਨਾਲ ਜੋ ਖੇਡਾਂ ਨੇ, ਇਸ ਵਿੱਚ ਵਡਮੁੱਲਾ ਯੋਗਦਾਨ ਪਾ ਸਕਦੀਆਂ ਨੇ, ਬੱਚੇ ਇਸ ਦਲਦਲ ਚੋਂ ਬਾਹਰ ਨਿਕਲ ਸਕਦੇ ਨੇ।
ਬਿਲਕੁਲ ਜੀ, ਸਿੱਖਿਆ ਜਾਂ ਐਜੂਕੇਸ਼ਨ ਹੋ ਗਈ ਜਾਂ ਗੇਮਸ ਹੋ ਗਈਆਂ, ਇਹ ਬਹੁਤ ਇੱਕ ਵਧੀਆ ਬੱਚਿਆਂ ਨੂੰ ਸਿੱਖਿਆ ਦਿੰਦੇ ਨੇ, ਪਰ ਉਹਦੇ ਨਾਲ ਨਾਲ ਕਿਤੇ ਨਾ ਕਿਤੇ ਸਾਨੂੰ ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਪੇਰੈਂਟਸ ਦੇ ਸਹਿਯੋਗ ਦੀ ਲੋੜ ਹੁੰਦੀ ਆ, ਜਿਹੜੀ ਕਿ ਸਾਨੂੰ ਬਹੁਤ ਘਾਟ ਮਹਿਸੂਸ ਹੋ ਰਹੀ ਆ। ਇਸ ਪੱਧਰ ਤੇ ਸਾਨੂੰ ਪੇਰੈਂਟਸ ਵੱਲੋਂ ਕੋਈ ਖਾਸ ਸਹਿਯੋਗ ਨਹੀਂ ਮਿਲਦਾ। ਸਾਡੀ ਇੱਕ ਬੇਨਤੀ ਆ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਦਾ, ਟੀਚਰਾਂ ਨੇ ਤਾਂ ਧਿਆਨ ਰੱਖਣਾ ਹੀ ਆ ਸਕੂਲ ਦੇ ਵਿੱਚ, ਪਰ ਆਪਣੇ ਬੱਚਿਆਂ ਦਾ ਆਪਣੇ ਪੱਧਰ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਅੱਜ ਦੇ ਟਾਈਮ 'ਚ, ਕਿਉਂਕਿ ਜਿੱਦਾਂ ਦਾ ਮਾਹੌਲ ਚੱਲ ਰਿਹਾ, ਉਹਨਾਂ ਦੇ ਸਹਿਯੋਗ ਤੋਂ ਬਿਨਾਂ ਅਸੀਂ ਬੱਚਿਆਂ ਨੂੰ ਨਹੀਂ ਸੁਧਾਰ ਸਕਦੇ।
ਯੰਗਸਟਰ ਜੋ ਬੱਚੇ ਨੇ, ਕੀ ਸੁਨੇਹਾ ਦਵੋਗੇ?
ਯੰਗਸਟਰ ਨੂੰ ਇਹੀ ਕਹੂੰਗੀ ਜੀ ਵੀ ਮੋਬਾਈਲ ਦਾ ਜਿਹੜਾ ਹੈਗਾ ਆਪਣਾ ਇੱਕ ਖਹਿੜਾ ਛੱਡ ਕੇ ਇੱਕ ਜੇ ਤੁਸੀਂ ਗੇਮ ਅਪਣਾ ਲਓ ਉਸ ਟਾਈਮ ਦੇ ਵਿੱਚ, ਵਿਹਲੇ ਸਮੇਂ ਦੇ ਵਿੱਚ, ਜਾਂ ਤੁਸੀਂ ਆਪਣੇ ਸਟੱਡੀ ਦਾ ਕੋਈ ਪਰਪਸ ਲੈ ਲਓ, ਤਾਂ ਉਹਨਾਂ ਦੀ ਜਿਹੜੀ ਆ ਫਿਊਚਰ ਆ, ਉਹ ਕਿਤੇ ਨਾ ਕਿਤੇ ਬਹੁਤ ਵਧੀਆ ਹੋ ਸਕਦਾ, ਉਹ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਦੇ ਨੇ ਜੀ।
ਧੰਨਵਾਦ ਜੀ।
Thank you.
ਸਾਡੇ ਨਾਲ ਨੇ ਸਕੂਲ ਆਫ ਐਮੀਨੈਂਸ ਦੋਰਾਹਾ ਦੇ ਪ੍ਰਿੰਸੀਪਲ ਸਾਹਿਬਾਨ। ਮੈਡਮ ਜੀ, ਤੁਹਾਡੇ ਸਕੂਲ ਦੇ ਇੱਕ ਟੀਚਰ ਨੂੰ ਪੰਜਾਬ ਸਰਕਾਰ ਵੱਲੋਂ ਰਾਜ ਅਵਾਰਡ ਦਿੱਤਾ ਗਿਆ, ਸਨਮਾਨਿਤ ਕੀਤਾ ਗਿਆ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਸਰ, ਬਹੁਤ ਗਰਵ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਕੂਲ ਦੇ ਇੱਕ ਅਧਿਆਪਕ ਨੂੰ ਇੱਕ ਰਾਜ ਪੱਧਰੀ ਸਨਮਾਨ ਮਿਲਿਆ ਹੈ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਸਾਡੇ ਸਾਰੇ ਦੋਰਾਹਾ ਪਰਿਵਾਰ ਲਈ। ਸਾਰੇ ਬਹੁਤ ਜ਼ਿਆਦਾ ਖੁਸ਼ ਨੇ ਕਿ ਜਿਹੜੀ ਮਿਹਨਤ ਹੈ ਸਾਰਿਆਂ ਦੀ ਰੰਗ ਲਾਈ ਹੈ ਤਾਂ ਦੋਰਾਹਾ ਸਕੂਲ ਦਾ ਨਾਮ ਰੌਸ਼ਨ ਹੋਇਆ ਹੈ ਪੂਰੇ ਪੰਜਾਬ ਦੇ ਵਿੱਚ।
ਪੇਰੈਂਟਸ ਦੇ ਵਿੱਚ ਇੱਕ ਰੁਝਾਨ ਹੈ ਕਿ ਜੋ ਸਰਕਾਰੀ ਸਕੂਲਾਂ ਦੇ ਵਿੱਚ ਐਜੂਕੇਸ਼ਨ ਹੈ ਜਾਂ ਜੋ ਖੇਡਾਂ ਨੇ, ਇਹਨਾਂ ਦਾ ਮਿਆਰ ਥੋੜ੍ਹਾ ਜਿਹਾ ਘੱਟ ਹੈ, ਇਸ ਕਰਕੇ ਜੋ ਉਹ ਆਪਣੇ ਪ੍ਰਾਈਵੇਟ ਸੈਕਟਰ ਵੱਲ ਜਾ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਇਹ ਸਿਰਫ ਇੱਕ ਗਲਤ ਫਹਿਮੀ ਹੈ ਜਿਹੜੀ ਮਨਾਂ ਦੇ ਵਿੱਚ ਬਸੀ ਹੋਈ ਹੈ। ਬੇਸਿਕ ਇਨਫਰਾਸਟ੍ਰਕਚਰ ਸਕੂਲਾਂ ਦਾ, ਪ੍ਰਾਈਵੇਟ ਸਕੂਲਾਂ ਦਾ ਬਹੁਤ ਵਧੀਆ ਉਹ ਬਣਾ ਲੈਂਦੇ ਨੇ, ਪਰ ਫੀਸਾਂ ਜਿਹੜੀਆਂ ਨੇ ਉਹ ਪੇਰੈਂਟਸ ਹੀ ਪੇ ਕਰਦੇ ਨੇ ਇਨਫਰਾਸਟ੍ਰਕਚਰ ਲਈ। ਸਰਕਾਰ ਨੇ ਕੋਸ਼ਿਸ਼ਾਂ ਕੀਤੀਆਂ ਨੇ, ਬਹੁਤ ਜ਼ਿਆਦਾ ਸੁਧਾਰ ਵੀ ਹੋਇਆ ਹੈ, ਪਰ ਪੜ੍ਹਾਈ ਦਾ ਮਿਆਰ ਜਿਹੜਾ ਹੈ ਉਹ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਸ਼ੁਰੂ ਤੋਂ ਹੀ ਉੱਚਾ ਰਿਹਾ ਸੀ, ਹੈ ਔਰ ਰਹੇਗਾ, ਕਿਉਂਕਿ ਬਹੁਤ ਹੀ ਜ਼ਿਆਦਾ ਮਿਹਨਤੀ ਔਰ ਕੁਆਲੀਫਾਈਡ ਟੀਚਰਸ ਜਿਹੜੇ ਨੇ ਉਹ ਸਰਕਾਰੀ ਸਕੂਲਾਂ ਦੇ ਵਿੱਚ।
ਖੇਡਾਂ ਅਤੇ ਪੜ੍ਹਾਈ ਨੂੰ ਲੈ ਕੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਖੇਡਾਂ ਅਤੇ ਪੜ੍ਹਾਈ ਲਈ ਸਿਰਫ ਬੇਸਿਕ ਹੈ ਕਿ ਜਿਹੜਾ ਤੁਹਾਡੇ ਸੋਸ਼ਲ ਮੀਡੀਆ ਚੱਲ ਰਹੇ ਨੇ ਅੱਜ ਕੱਲ੍ਹ, ਇੰਸਟਾਗ੍ਰਾਮ ਹੈ, ਫੇਸਬੁੱਕ ਹੈ ਜਾਂ ਜੋ ਮੋਬਾਈਲਸ ਯੂਜ਼ ਕਰਦੇ ਨੇ ਉਹ, ਉਹਨਾਂ ਤੋਂ ਬਿਲਕੁਲ ਦੂਰ ਹੋ ਜਾਣਾ ਚਾਹੀਦਾ ਹੈ, ਕਿਉਂਕਿ ਇਹ ਉਹਨਾਂ ਦੇ ਦਿਮਾਗੀ ਪੱਧਰ ਨੂੰ ਦੂਰ ਕਰਦੇ ਨੇ ਤੇ ਸਰੀਰਕ ਪੱਧਰ ਤੇ ਵੀ ਉਹਨਾਂ ਨੂੰ ਕਮਜ਼ੋਰ ਕਰਦੇ ਨੇ। ਤਾਂ ਇਹਨਾਂ ਦਾ ਖਹਿੜਾ ਛੱਡ ਕੇ ਆਪਣੇ ਮਾਤਾ ਪਿਤਾ ਦਾ, ਆਪਣੇ ਗੁਰੂਆਂ ਦਾ ਕਹਿਣਾ ਮੰਨ ਕੇ ਉਹ ਆਪਣਾ ਧਿਆਨ ਜਿਹੜਾ ਹੈ ਉਹ ਖੇਡਾਂ ਵੱਲ ਤੇ ਪੜ੍ਹਾਈ ਵੱਲ ਜ਼ਿਆਦਾ ਲਗਾਉਣ।
ਬਿਲਕੁਲ, ਇਹ ਸਨ ਜੋ ਸਕੂਲ ਆਫ ਐਮੀਨੈਂਸ ਦੋਰਾਹਾ ਦੇ ਪ੍ਰਿੰਸੀਪਲ ਅਤੇ ਜੋ ਇੱਥੇ ਦੇ ਡੀਪੀਆਈ ਟੀਚਰ ਨੇ ਮੈਡਮ ਜਸਵੀਰ ਕੌਰ, ਜਿਨ੍ਹਾਂ ਨੂੰ ਸਟੇਟ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਹਨਾਂ ਨੇ ਜਿੱਥੇ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਉਹ ਖੇਡਾਂ ਵਿੱਚ ਪਾਰਟੀਸਪੇਟ ਕਰਨ ਤੇ ਦੇ ਨਾਲ ਦੀ ਨਾਲ ਜੋ ਸਿੱਖਿਆ, ਜੋ ਐਜੂਕੇਸ਼ਨ ਆ, ਉਸ ਵਿੱਚ ਵੀ ਆਪਣੀ ਜੋ ਪਾਰਟੀਸਪੇਸ਼ਨ ਵਧਾਉਣ। ਜੋ ਵੱਡਾ ਕੰਸਰਨ ਇਹਨਾਂ ਨੇ ਜਤਾਇਆ ਕਿ ਸੋਸ਼ਲ ਮੀਡੀਆ ਐਪਸ ਨੇ, ਇਹਨਾਂ ਦਾ ਸਦਉਪਯੋਗ ਕਰਨਾ ਜ਼ਰੂਰੀ ਹੈ, ਕਿਉਂਕਿ ਜ਼ਿਆਦਾਤਰ ਬੱਚੇ ਇਹਨਾਂ ਨੂੰ ਮਿਸਯੂਜ਼ ਕਰ ਰਹੇ ਨੇ, ਜਿਨ੍ਹਾਂ ਦੀਆਂ ਇੰਪਲੀਕੇਸ਼ਨਸ ਨੇ ਅੱਗੇ ਜਾ ਕੇ ਇਹਨਾਂ ਦੀਆਂ ਕੰਪਲਿਕੇਸ਼ਨਸ ਹੋ ਜਾਂਦੀਆਂ ਨੇ। ਤੇ ਬਹੁਤ ਸੁੰਦਰ ਸੰਦੇਸ਼ ਦਿੱਤਾ ਮੈਡਮ ਨੇ ਕਿ ਸੋਸ਼ਲ ਮੀਡੀਆ ਐਪਸ ਨੂੰ ਇਹਨਾਂ ਦਾ ਬਿਲਕੁਲ ਪ੍ਰੋਡਕਟਿਵ ਯੂਟਿਲਾਈਜੇਸ਼ਨ ਕੀਤਾ ਜਾਵੇ, ਖੇਡਾਂ ਵਿੱਚ ਅਤੇ ਪੜ੍ਹਾਈ ਦੇ ਵਿੱਚ ਜ਼ਿਆਦਾ ਟਾਈਮ ਇਨਵੈਸਟ ਕੀਤਾ ਜਾਵੇ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਸ਼ਾਹਪੁਰ।